ਬੇਨਤੀ ਕਰੂੰਗਾ ਅਕਾਲੀ ਦਲ ਵਾਰਿਸ ਪੰਜਾਬ ਤੋਂ ਹਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਪਿੰਡ ਹਸਮਤ ਵਾਲੇ ਤੋਂ, ਉਹ 2-3 ਮਿੰਟ ਦੇ ਵਾਸਤੇ ਸਰਦਾਰ ਕਸ਼ਮੀਰ ਸਿੰਘ ਜੀ ਹੁਣਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਇਹਨਾਂ ਤੋਂ ਬਾਅਦ ਭਾਈ ਨਰਵੈਰ ਸਿੰਘ ਜੀ ਖਾਲਸਾ, ਉਹ ਤਿਆਰ ਰਹਿਣ, ਉਹ ਸੰਗਤਾਂ ਦਾ ਧੰਨਵਾਦ ਵੀ ਕਰਨਗੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜਾਣਦੇ ਹਾਂ ਕਿ ਸਰਦਾਰ ਕਸ਼ਮੀਰ ਸਿੰਘ ਜੀ ਤੁੜ, ਜੋ ਪਿਛਲੇ ਕੁਝ ਦਿਨਾਂ ਤੋਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ, ਅੱਜ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸਾਰੇ ਹੀ ਭੈਣ ਭਰਾ ਅੱਜ ਇਸ ਸਮਾਗਮ ਵਿੱਚ ਪਹੁੰਚੇ ਹਾਂ। ਸੰਗਤ ਜੀ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਰਦਾਰ ਕਸ਼ਮੀਰ ਸਿੰਘ ਜੀ ਬਹੁਤ ਚੰਗੇ ਇਨਸਾਨ ਸਨ, ਜੋ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਬਹੁਤ ਸੋਹਣਾ ਨਿਭਾਇਆ, ਉੱਥੇ ਉਹ ਸਮਾਜ ਦੇ ਵਿੱਚ ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਇੱਕ ਸਰਗਰਮ ਆਗੂ ਵੀ ਸਨ ਔਰ ਉਹਨਾਂ ਨੇ ਇੱਕ ਸਮਾਜ ਪ੍ਰਤੀ ਵੀ ਜੋ ਆਪਣਾ ਬਣਦਾ ਫਰਜ਼ ਜਿਹੜਾ ਅਦਾ ਕੀਤਾ, ਕਿਉਂਕਿ ਜੋ ਦੱਸਿਆ ਸਾਡੇ ਵੀਰਾਂ ਨੇ, ਕਿਸਾਨ ਯੂਨੀਅਨ ਦੇ ਆਗੂ ਸਰਦਾਰ ਗੁਰਮੇਲ ਸਿੰਘ ਹੋਰਾਂ ਨੇ, ਵੀ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤਾਂ ਹਰ ਇੱਕ ਇਨਸਾਨ ਨਿਭਾ ਰਿਹਾ ਹੈ, ਪਰ ਸਮਾਜ ਪ੍ਰਤੀ ਕਿਤੇ ਨਾ ਕਿਤੇ ਅਸੀਂ ਚਿੰਤਾ ਨਹੀਂ ਕਰਦੇ, ਕਿਉਂਕਿ ਸਮਾਜ ਪ੍ਰਤੀ ਵੀ ਸਾਡੇ ਫਰਜ਼ ਬਣਦੇ ਹਨ। ਕਿਉਂਕਿ ਜਿਹੜੇ ਕੌਮ ਜਾਂ ਜਿਹੜੇ ਲੋਕ ਸੰਘਰਸ਼ ਕਰਨਾ ਛੱਡ ਦਿੰਦੇ ਆ, ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਮਸਲੇ ਜਿਹੜੇ ਅੱਜ ਦੇਖ ਰਹੇ, ਜਿਵੇਂ ਸਾਡੇ ਪੰਜਾਬ ਦੇ ਮਸਲੇ ਬਣੇ ਆ, ਇਹ ਉਲਝ ਜਾਂਦੇ ਹਨ। ਕਿਉਂਕਿ ਅਸੀਂ ਅੱਜ ਕਿਤੇ ਨਾ ਕਿਤੇ ਸੋਚੀਏ ਤੇ ਇੱਕ ਸਮਾਜ ਆਪਦੇ ਇੱਕ ਨਿੱਜੀ ਸਵਾਰਥਾਂ ਨਾਲ ਜੁੜ ਚੁੱਕੇ ਹਾਂ। ਅਸੀਂ ਸੋਚਦੇ ਹਾਂ ਵੀ ਸਾਨੂੰ ਲੋੜ ਨਹੀਂ, ਸਾਰਾ ਕੁਝ ਸਰਕਾਰਾਂ ਹੀ ਕਰਨਗੀਆਂ। ਤਾਂ ਨਹੀਂ ਸੰਗਤ ਜੀ, ਜਿੱਥੇ ਅਸੀਂ ਕਿਸੇ ਪਾਰਟੀ ਦੇ ਨਾਲ ਜਾਂ ਕਿਸੇ ਸੰਸਥਾ ਨਾਲ ਜੁੜੇ ਹਾਂ ਜ਼ਰੂਰ ਹਾਂ, ਪਰ ਜਿੱਥੇ ਸਾਡੇ ਫਰਜ਼ ਬਣਦੇ ਆ ਤਾਂ ਸਾਨੂੰ ਉੱਥੇ ਵੀ ਆਪਣਾ ਫਰਜ਼ ਨਿਭਾਉਣਾ ਬਣਦਾ ਹੈ। ਕਿਉਂਕਿ ਅੱਜ ਕਿਤੇ ਦੇਖਦੇ ਹਾਂ ਤਾਂ ਸਾਡਾ ਜੀਵਨ ਜਿਹੜਾ ਬਾਹਰੀ ਤਾਂ ਬਹੁਤ ਸੋਹਣਾ ਹੈ, ਪਰ ਜੇ ਅਸੀਂ ਇੱਕ ਝਾਤ ਮਾਰਦੇ ਹਾਂ ਨਿੱਜੀ ਜ਼ਿੰਦਗੀ ਤੇ, ਮੈਨੂੰ ਲੱਗਦਾ ਵੀ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਦਿਨੋਂ ਦਿਨ ਉਹ ਬਦਤਰ ਹੋ ਜਾ ਰਹੇ ਆ। ਤਾਂ ਮੈਂ ਉਹ ਗੱਲ ਕਰਾਂਗਾ, ਜਿਵੇਂ ਸਰਦਾਰ ਹਰਪੂਰ ਸਿੰਘ ਨੇ ਗੱਲ ਕੀਤੀ ਵੀ ਦੇਖੋ, ਅੱਜ ਕਿਤੇ ਨਾ ਕਿਤੇ ਅਸੀਂ ਆਗੂ ਕੁਹਾ ਰਹੇ ਹਾਂ, ਪਰ ਯਾਰੋ ਇੱਕ ਦੁੱਖ ਲੱਗਦਾ ਜੇ ਅੱਜ ਅਸੀਂ ਸਰਦਾਰ ਕਸ਼ਮੀਰ ਸਿੰਘ ਦੇ ਅੱਜ ਜਨਮ ਦਿਨ ਅਰਦਾਸ 'ਤੇ ਪਹੁੰਚੇ ਹਾਂ ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਅਸੀਂ ਸੱਚ ਬੋਲਣ ਦਾ ਸਾਡਾ ਫਰਜ਼ ਬਣਦਾ ਹੈ। ਅਸੀਂ ਅੱਜ ਜੇ ਸੱਚੀ ਗੱਲ ਕਰੀਏ ਤੇ ਅਸੀਂ ਆਗੂ ਦਾ ਕਹਾਉਣ, ਪਰ ਜੇ ਸੱਚੀ ਗੱਲ ਸੋਚੀਏ ਤੇ ਆਗੂ ਕਹਾਉਣ ਦੇ ਲਾਇਕ ਨਹੀਂ ਰਹੇ। ਅੱਜ ਵੇਖ ਰਹੇ ਹਾਂ ਵੀ ਪੰਜਾਬ ਦੇ ਵਿੱਚ ਸਾਡੇ ਬੱਚੇ ਸਾਡੇ ਤੋਂ ਬਾਗੀ ਹੋ ਕੇ ਬਾਹਰ ਨੂੰ ਜਿਹੜੇ ਸਾਡੀਆਂ ਇੱਥੇ ਕਾਰੋਬਾਰ ਛੱਡ ਕੇ ਚਲੇ ਗਏ, ਤੇ ਮੈਂ ਕਹਿੰਦਾ ਫਿਰ ਅਸੀਂ ਆਗੂ ਕਾਹਦੇ ਰਹਿ ਗਏ? ਇਸ ਕਰਕੇ ਜੋ ਸਾਡੇ ਸਿੱਖ ਦਾ, ਜੋ ਸਾਡੇ ਪੰਜਾਬੀ ਦਾ ਫਰਜ਼ ਬਣਦਾ ਹੈ, ਅਸੀਂ ਆਪਣੀਆਂ ਨਿੱਜੀ ਸਵਾਰਥਾਂ ਤੋਂ ਉੱਪਰ ਹਟ ਕੇ ਅਸੀਂ ਸਮਾਜ ਦੇ ਵਿੱਚ ਇੱਕ ਏਕਤਾ ਬਣਾ ਕੇ, ਇੱਕ ਭਾਈਚਾਰੇ ਨੂੰ ਸਾਂਝ ਰੱਖ ਕੇ, ਆਪਣੇ ਭਰਾਵਾਂ ਦੇ ਵਿੱਚ ਬੈਠ ਕੇ, ਆਪਣੀਆਂ ਪੰਚਾਇਤਾਂ ਦੇ ਵਿੱਚ ਬੈਠ ਕੇ ਆਪਣੇ ਫਰਜ਼ ਸਮਝੀਏ, ਆਪਣੇ ਮਸਲੇ ਸਮਝੀਏ। ਦੇਖੋ, ਅੱਜ ਸਰਕਾਰਾਂ ਸਾਨੂੰ ਵੰਡ ਕੇ ਸਾਡੇ ਤੇ ਰਾਜ ਕਰ ਰਹੀਆਂ ਹਨ, ਜਦੋਂ ਕਿ ਅੱਜ ਪੰਜਾਬ ਦੇ ਹਾਲਾਤ ਆਪਾਂ ਵੇਖ ਰਹੇ ਹਾਂ ਵੀ ਹਰ ਜਗ੍ਹਾ ਤੇ ਕੋਈ ਪਲਾਜ਼ਾ, ਕੋਈ ਮੁਲਾਜ਼ਮ ਵਰਗ ਹੈ, ਚਾਹੇ ਉਹ ਕਿਸੇ ਤਰ੍ਹਾਂ ਕਿਸਾਨ ਆਗੂ ਨੇ, ਕਿਸਾਨ ਲੋਕ ਵੀ ਜਿਹੜੇ ਧਰਨਿਆਂ ਤੇ ਬੈਠੇ ਆ ਤੇ ਸਰਕਾਰ ਜਿਹੜੀ ਆ ਰੋਜ਼ ਜਿਹੜੀਆਂ ਟੀਵੀ ਚੈਨਲਾਂ ਤੇ ਪ੍ਰਚਾਰ ਕਰ ਰਹੀ ਹੈ ਵੀ ਅਸੀਂ ਬਹੁਤ ਸੋਹਣੇ ਕੰਮ ਕਰ ਰਹੇ ਹਾਂ। ਇਹ ਕਿਉਂ ਹੋ ਰਿਹਾ ਹੈ? ਕਿਤੇ ਨਾ ਕਿਤੇ ਅਸੀਂ ਜਿਹੜੇ ਆਪਦਾ ਫਰਜ਼ ਜਿਹੜੇ ਭੁੱਲ ਚੁੱਕੇ ਹਾਂ। ਠੀਕ ਹੈ, ਅਸੀਂ ਕਿਸੇ ਪਾਰਟੀ ਦੇ ਨਾਲ ਜਾਂ ਕਿਸੇ ਜਥੇਬੰਦੀ ਨਾਲ ਆਪਦਾ ਫਰਜ਼ ਨਿਭਾਉਣਾ ਸਾਡਾ ਫਰਜ਼ ਹੈ, ਕੋਈ ਇਨਸਾਨ ਨੂੰ ਕੰਮ ਕਰਨ ਦਾ ਪਲੇਟਫਾਰਮ ਚਾਹੀਦਾ, ਪਰ ਜੇ ਸਾਡੀਆਂ ਮੰਗਾਂ ਇੱਕ ਨੇ, ਸਾਡੇ ਫਰਜ਼ ਇੱਕ ਨੇ, ਤੇ ਫਿਰ ਵਿਤਕਰੇ ਕਾਹਦੇ ਤੇ ਰੋਸੇ ਕਾਹਦੇ? ਇਸ ਕਰਕੇ ਭਰਾਵੋ, ਗਰਮੀ ਬਹੁਤ ਆ, ਬੇਨਤੀ ਹੈ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੇ ਅਸੀਂ ਗੁਰੂ ਤੋਂ ਅੱਗੇ ਤਾਂ ਹੀ ਵੱਧ ਸਕਦੇ, ਗੁਰੂ ਦੀ ਮੱਤ ਦੇ ਅਨੁਸਾਰ ਚੱਲਾਂਗੇ। ਅਸੀਂ ਇੱਕ ਸੱਚ ਦੇ, ਝੂਠ ਦੀ ਜ਼ਿੰਦਗੀ ਨੂੰ ਛੱਡ ਕੇ ਸੱਚ ਦੀ ਜ਼ਿੰਦਗੀ ਜੀਣੀਏ, ਆਪਦੇ ਲੋਭ ਲਾਲਚਾਂ ਨੂੰ ਛੱਡ ਕੇ ਇੱਕ ਸੁਚੱਜਾ ਜੀਵਨ ਜਿਉਣ ਦੀ ਕੋਸ਼ਿਸ਼ ਕਰੀਏ। ਅੱਜ ਕੀ ਹੋ ਰਿਹਾ? ਅੱਜ ਇੱਕ ਪਦਾਰਥਵਾਦ ਦੀ ਜਿਹੜੀ ਦੌੜ ਨੇ ਸਾਡੀ ਜੀਵਨ ਸ਼ੈਲੀ ਖਤਮ ਕਰ ਦਿੱਤੀ। ਅਸੀਂ ਸਾਰੇ ਹੀ ਕਹਿੰਦੇ ਹਾਂ ਸਾਨੂੰ ਇੱਦਾਂ ਜਿਉਣਾ ਚਾਹੀਦਾ, ਤੇ ਮੈਂ ਕਹਿੰਦਾ ਕਿਤੇ ਗੁਰੂ ਦੀ ਹਜ਼ੂਰੀ 'ਚ ਬੈਠੇ ਕਿਤੇ ਅੰਦਰ ਝਾਤੀ ਮਾਰ ਕੇ ਤਾਂ ਵੇਖੀਏ, ਕਿਉਂਕਿ ਜਦੋਂ ਅਸੀਂ ਕੋਈ ਗੱਲ ਕਰਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਬਾਹਰ ਕੱਢ ਲੈਂਦੇ ਹਾਂ। ਤਾਂ ਸੰਗਤ ਜੀ, ਅੱਜ ਅਸੀਂ ਇੱਥੇ ਬੈਠੇ ਸਾਰੇ ਭੈਣ ਭਰਾ ਇੱਕ ਦੂਜੇ ਨੂੰ ਜਾਣਦੇ ਹਾਂ। ਅੱਜ ਸਰਦਾਰ ਕਸ਼ਮੀਰ ਸਿੰਘ ਆ, ਅੱਜ ਇਹਨਾਂ ਬਾਰੇ ਮੈਂ ਕੋਈ ਗੱਲ ਕਰਾਂ, ਸਾਰੇ ਹੀ ਰਿਸ਼ਤੇਦਾਰ ਭੈਣ ਭਰਾ ਜਿਹੜੇ ਦਰਦ ਰੱਖਦੇ ਆ, ਜਿਹੜੇ ਇਸ ਪਰਿਵਾਰ ਨਾਲ ਪਿਆਰ ਹੈ, ਉਹੀ ਆਏ ਨੇ। ਇਸ ਕਰਕੇ ਸਾਨੂੰ ਸਾਡਾ ਜੀਵਨ ਜਿਹੜਾ ਜਿੱਥੇ ਗੁਰੂ ਸਾਹਿਬ ਦੇ ਕੋਲ ਜਦੋਂ ਹਜ਼ੂਰੀ ਵਿੱਚ ਬੈਠਦੇ ਹਾਂ, ਸਾਨੂੰ ਇੱਥੇ ਆਪਦੀਆਂ ਜਿਹੜੀਆਂ ਕੁਰੀਤੀਆਂ ਨੂੰ ਛੱਡ ਕੇ ਗੁਰੂ ਦੇ ਕੋਲ ਆਪਦੀਆਂ ਚੰਗੇ ਗੁਣ ਲੈ ਕੇ ਆਪਦੇ ਜੀਵਨ ਨੂੰ ਢਾਲੀਏ, ਤਾਂ ਜੋ ਪੰਜਾਬ ਵਾਸਤੇ, ਅਸੀਂ ਆਪਦੇ ਬੱਚਿਆਂ ਵਾਸਤੇ ਕੋਈ ਚੰਗਾ ਕਰ ਸਕੀਏ। ਅੱਜ ਆਪਾਂ ਬੜਾ ਕੁਛ ਪਦਾਰਥਵਾਦ ਦੀ ਲੋੜ ਬੱਚਿਆਂ ਵਾਸਤੇ ਕਹਿ ਰਹੇ ਵੀ ਅਸੀਂ ਕਾਰੋਬਾਰ ਕਰ ਰਹੇ ਹਾਂ ਜੀ, ਜਾਇਦਾਦਾਂ ਬਣਾ ਰਹੇ ਹਾਂ, ਪਰ ਸੰਗਤ ਜੀ, ਸਭ ਤੋਂ ਵੱਡਾ ਅਸਰ ਤੁਹਾਡੇ ਬੱਚਿਆਂ ਤੇ ਹੈ ਵੀ ਤੁਹਾਡਾ ਜੀਵਨ ਕਿਹੋ ਜਿਹਾ ਹੈ। ਜੇਕਰ ਅਸੀਂ ਚੰਗਾ ਜੀਵਨ ਜਿਆਂਗੇ ਤੇ ਮੈਂ ਕਹਿੰਦਾ ਵੀ ਹਰ ਇੱਕ ਬੱਚਾ ਜਿਹੜਾ ਉਹ ਆਪਣੇ ਮਾਪਿਆਂ ਤੋਂ ਆਪਦੇ ਜੀਵਨ ਨੂੰ ਸਿੱਖਣਾ, ਕਿਉਂਕਿ ਅਸੀਂ ਵੀ ਇਸੇ ਜੀਵਨ ਤੋਂ ਲੰਘੇ ਹਾਂ। ਸਾਡੇ ਤੇ ਬਚਪਨਾ ਸੀ, ਜਵਾਨੀ ਆਈ, ਅਸੀਂ ਅੱਗੇ ਆਪਣੀਆਂ ਜ਼ਿੰਮੇਵਾਰੀਆਂ ਹੰਢਾ ਰਹੇ ਹਾਂ, ਤੇ ਸਾਡੇ ਬੱਚੇ ਵੀ ਆਪਣੇ ਮਾਪਿਆਂ ਨੂੰ ਦੇਖ ਰਹੇ ਆ।
ਕਿਸੇ ਦਿਨ ਅੱਜ ਸਰਦਾਰ ਕਸ਼ਮੀਰ ਸਿੰਘ ਦੀ ਫੋਟੋ ਪਈ ਏ ਤੇ ਕਿਤੇ ਸੰਗਤ ਜੀ ਕਿਸੇ ਦਿਨ ਆਪਣੀ ਫੋਟੋ ਵੀ ਇੱਥੇ ਲੱਗਣੀ ਹੈ, ਆਪਾਂ ਨੂੰ ਸਭ ਨੂੰ ਪਤਾ ਹੈ। ਗੁਰੂ ਸਾਹਿਬ ਕਹਿੰਦੇ ਆ, ਮਰਨ ਖਾਏ ਮੰਡਲ ਮੇ ਆਏ, ਕਿਉਂਕਿ ਜਦੋਂ ਵੀ ਕੋਈ ਇਨਸਾਨ ਆਉਂਦਾ ਤਾਂ ਉਸ ਇੱਕ ਦਿਨ ਚਲੇ ਜਾਣਾ। ਇਸ ਕਰਕੇ ਜਿਵੇਂ ਸਰਦਾਰ ਹਰਪੂਰ ਸਿੰਘ ਨੇ ਕਿਹਾ ਵੀ ਸਾਨੂੰ ਆਪਣੇ ਫਰਜ਼ਾਂ ਤੇ ਸੁਚੇਤ ਹੋਈਏ। ਅਸੀਂ ਜਿੱਥੇ ਫਰਜ਼ ਬਣਦੇ, ਅਸੀਂ ਕਿਸੇ ਨਾਲ, ਠੀਕ ਹੈ ਤੁਸੀਂ ਕੰਮ ਕਰ ਰਹੇ ਹੋ ਕਿਸੇ ਪਾਰਟੀ ਨਾਲ, ਪਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਜਿੱਥੇ ਸਾਡੀ ਲੋੜ ਹੋਊਗੀ, ਪਹਿਲਾ ਸਾਡਾ ਫਰਜ਼ ਜਿਹੜਾ ਉਹ ਕਿਸਾਨੀ ਹੈ। ਜੇ ਅਸੀਂ ਕਿਸਾਨ ਹਾਂ ਤੇ ਜੇ ਕਿਸਾਨੀ ਬਚੇਗੀ ਤੇ ਮੈਂ ਕਹਿੰਦਾ ਵੀ ਅਸੀਂ ਸਭ ਕੁਝ ਹੀ ਸਾਡੇ ਕੋਲ, ਜੇ ਕਿਸਾਨੀ ਨਹੀਂ ਤੇ ਸਾਡੇ ਕੋਲ ਕੁਝ ਵੀ ਨਹੀਂ। ਇਸ ਕਰਕੇ ਅੱਜ ਇਸ ਪਰਿਵਾਰ ਨਾਲ ਦੁੱਖ ਹਮਦਰਦੀ ਕਰਨ ਆਏ ਸਰਦਾਰ ਨਿਰਵੈਰ ਸਿੰਘ ਜੀ ਲੜਿਆਂਦੀ ਸਾਹਿਬ, ਜੋ ਸਾਡੇ ਪਰਮ ਮਿੱਤਰ ਨੇ ਔਰ ਸਾਡੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਜ਼ਿਲ੍ਹਾ ਰਿਜ਼ਰਵਰ ਵੀ ਨੇ, ਔਰ ਸਰਦਾਰ ਨਿਰਵੈਰ ਸਿੰਘ ਜੀ ਦੇ ਚਾਚਾ ਸਹੁਰਾ ਜੀ ਸਨ। ਇਸ ਕਰਕੇ ਸਾਡਾ ਇਸ ਪਰਿਵਾਰ ਨਾਲ ਪਿਆਰ ਹੈ। ਔਰ ਸਾਡੀ ਪਾਰਟੀ ਦੇ ਵੱਖ ਹੋਰ ਵੀ ਜਿਹੜੀ ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚੀ ਹੈ, ਹੋਰ ਜਿਹੜੇ ਸਾਡੇ ਜ਼ਿੰਮੇਵਾਰ ਹਲਕੇ ਦੇ ਆਗੂ ਆਏ ਨੇ, ਮੈਂ ਧੰਨਵਾਦ ਕਰਦਾ ਜੋ ਸਾਰੇ ਪਰਿਵਾਰ ਨਾਲ ਦੁੱਖ ਜਿਹੜਾ ਵੰਡਾਇਆ। ਉਹ ਦੱਸਿਆ ਸਰਦਾਰ ਗੁਰਮੇਲ ਸਿੰਘ ਨੇ, ਸਰਦਾਰ ਤਰਸੇਮ ਸਿੰਘ ਜੀ ਬਾਪੂ ਜੀ ਉਹ ਇੱਥੇ ਸਵੇਰੇ ਪਹੁੰਚੇ ਸਨ। ਅੱਜ ਬਠਿੰਡੇ ਬਾਈ ਦੀਪ ਸਿੰਘ ਸਿੱਧੂ ਉਹਨਾਂ ਦੇ ਤਾਇਆ ਜੀ, ਉਹਨਾਂ ਦਾ ਵੀ ਭੋਗ ਸੀ। ਇਸ ਕਰਕੇ ਉਹ ਸਵੇਰੇ ਪਰਿਵਾਰ ਦੇ ਵਿੱਚ ਹਾਜ਼ਰੀ ਲਵਾ ਕੇ ਗਏ ਨੇ। ਔਰ ਇਸ ਕਰਕੇ ਆਪਾਂ ਗੁਰੂ ਸਾਹਿਬ ਦੇ ਅਰਦਾਸ ਹੋਈਏ, ਵਾਹਿਗੁਰੂ ਕਿਰਪਾ ਕਰਨ, ਪਰਿਵਾਰ ਦੇ ਜੋ ਸਰਦਾਰ ਕਸ਼ਮੀਰ ਸਿੰਘ ਸੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੋਂ ਪਰਮਾਤਮਾ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਔਰ ਜੋ ਰਿਸ਼ਤੇਦਾਰ ਆਏ ਆ ਸੱਜਣ ਸਾਰਿਆਂ ਨੂੰ ਜਿਹੜਾ ਭਾਲਾ ਦਾ ਬਲ ਬਖਸ਼ਣ। ਇੰਨਾ ਹੀ ਕਹਿੰਦਾ, ਜੇ ਕੋਈ ਗਲਤ ਬੋਲ ਗਿਆ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।